ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੱਖਾਂਗੇ ਕਿ ਸਿੰਪਲ ਕਮੀਜ਼ ਦੀ ਜਿਹੜੀ cutting ਆ ਉਹ ਕਿਸ ਤਰ੍ਹਾਂ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਕੱਪੜੇ ਦੀ ਲੈਂਥ ਤੇ ਉਹਦੀ ਜਿਹੜੀ ਚੌੜਾਈ ਹੈ, ਲੰਬਾਈ ਚੌੜਾਈ ਜਿਹੜੀ ਕੱਢ ਲਾਂਗੇ। ਲੰਬਾਈ ਦੇ ਵਿੱਚ ਵੀ ਆਪਾਂ 3 ਇੰਚ ਜਿਹੜਾ ਤਿਆਰ ਦੇ ਨਾਲੋਂ ਐਕਸਟਰਾ ਲਵਾਂਗੇ, ਜੋ ਕਿ ਘੇਰਾ ਫੋਲਡ ਹੁੰਦਾ ਹੈ ਤੇ ਇੱਕ ਆਪਣਾ ਜਿਹੜਾ ਉੱਪਰ ਸਿਲਾਈ ਦੇ ਵਿੱਚ ਜਾਂਦਾ ਹੈ ਜਦੋਂ ਤੀਰਾ ਆਪਾਂ ਜੋੜਦੇ ਹਾਂ। ਤੇ ਆਪਾਂ ਚੌੜਾਈ ਦੇ ਵਿੱਚ ਵੀ 3 ਇੰਚ ਲਵਾਂਗੇ, ਜੋ ਕਿ ਚਾਕਾਂ ਆਪਾਂ ਫੋਲਡ ਕਰਦੇ ਹਾਂ। ਠੀਕ ਆ ਜੀ। ਹੁਣ ਆਪਾਂ ਕੀ ਕਰਾਂਗੇ, ਚਾਰ ਪੱਲੇ ਰੱਖ ਲਾਂਗੇ, 1, 2, 3 ਤੇ 4। ਠੀਕ ਹੈ ਜੀ। ਜਿਹੜੀ ਬੰਦ ਸਾਈਡ ਹੈ ਉਹ ਜਿਹੜੀ ਦੂਜੀ ਸਾਈਡ ਹੋਏਗੀ ਤੇ ਓਪਨ ਸਾਈਡ ਜਿਹੜੀ ਆਪਣੇ ਵਾਲੀ ਸਾਈਡ ਹੋਏਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੀਰੇ ਦੀ ਨਿਸ਼ਾਨੀ ਲਗਾਵਾਂਗੇ। ਆਪਣਾ ਜਿਹੜਾ ਤੀਰਾ ਹੈ ਉਹ ਆਪਣਾ ਹੈਗਾ ਹੈ 6.5, 6.5 ਤੇ ਮਾਰਕ ਲਗਾਵਾਂਗੇ। ਨੀਚੇ ਨੂੰ ਆਪਾਂ ਲਗਾਵਾਂਗੇ 7 ਇੰਚ ਤੇ। ਇੱਥੇ ਹੁਣ ਆਪਾਂ ਇੱਥੇ ਵੀ 6 ਤੇ 6.5 ਤੇ ਮਾਰਕਿੰਗ ਕਰ ਦਾਂਗੇ, ਤਾਂ ਕਿ ਜਿਹੜਾ ਆਪਣਾ ਬਾਕਸ ਪੂਰਾ ਪ੍ਰੋਪਰ ਬਣ ਜੇ। ਠੀਕ ਹੈ ਜੀ। ਇੱਥੇ ਆਪਾਂ ਹੁਣ ਇੱਕ ਬਾਕਸ ਕ੍ਰੀਏਟ ਕਰ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਚੈਸਟ ਦੀ ਮਾਰਕਿੰਗ ਕਰਾਂਗੇ। ਰਾਊਂਡ ਚੈਸਟ ਤੋਂ ਆਪਾਂ ਚੌਥਾ ਹਿੱਸਾ ਲਵਾਂਗੇ। ਇੱਥੇ ਆਪਾਂ ਲਵਾਂਗੇ 10 ਇੰਚ। ਠੀਕ ਹੈ ਜੀ। ਇੱਥੇ ਆਪਾਂ ਮਾਰਕ ਕਰ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਆ ਜਿਹੜਾ ਆਪਾਂ ਮਾਰਕ ਲਗਾਇਆ ਸੀ ਇਹਦਾ ਹਾਫ ਕੱਢਾਂਗੇ। ਇੱਥੇ ਆਪਾਂ ਇੱਕ ਮਾੜਾ ਜਿਹਾ ਮਾਰਕ ਲਗਾ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਹਾਫ ਇੰਚ ਹੀ ਅੰਦਰ ਨੂੰ ਤੇ ਹਾਫ ਇੰਚ ਹੀ ਜਿਹੜਾ ਬਾਹਰ ਨੂੰ ਮਾਰਕ ਲਗਾਵਾਂਗੇ ਇਹਦੇ। ਹਾਫ ਇੰਚ ਅੰਦਰ, ਹਾਫ ਇੰਚ ਬਾਹਰ। ਇਹਨੂੰ ਆਪਾਂ ਸਟ੍ਰੇਟ ਕਰ ਦਾਂਗੇ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇੱਥੇ ਮਾਰਕਿੰਗ ਲਗਾਵਾਂਗੇ। ਇੱਥੇ ਆਪਾਂ ਲਾਵਾਂਗੇ 1 ਇੰਚ। ਜਿਹੜੀ 1 ਇੰਚ ਦੀ ਮਾਰਕਿੰਗ ਹੁੰਦੀ ਹੈ ਉਹ ਫਰੰਟ ਪੱਲੇ ਲਈ ਹੁੰਦੀ ਹੈ, ਜਿਹੜਾ ਕਿ ਅਗਲਾ ਪੱਲਾ ਹੁੰਦਾ ਹੈ ਆਪਣਾ। ਠੀਕ ਹੈ ਜੀ। ਅਗਲੀ ਬਾਂਹ ਦੀ ਕਟਾਈ, ਜਿਹੜੀ ਮੋਢੇ ਦੀ ਕਟਾਈ, ਉਹ 1 ਇੰਚ ਤੇ ਪਾਉਂਦੇ ਆ ਤੇ ਜਿਹੜੀ ਪਿੱਛੇ ਵਾਲੀ ਆ ਉਹ ਆਪਾਂ ਪਾਉਂਦੇ ਆ 2 ਇੰਚ ਤੇ। ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਗੁਲਾਈ ਦੇ ਦਾਂਗੇ। ਜਿਹੜਾ ਆਪਾਂ 1 ਇੰਚ ਅੰਦਰ ਮਾਰਕ ਲਗਾਇਆ ਸੀ ਉਹ ਜਿਹੜੀ ਫਰੰਟ ਪੱਲੇ ਦੀ ਆਏਗੀ ਤੇ ਜਿਹੜਾ 1 ਇੰਚ ਬਾਹਰ ਸੀ ਉਹ ਬੈਕ ਪੱਲੇ ਦੀ ਆਏਗੀ। ਠੀਕ ਹੈ ਜੀ। ਹੁਣ ਇੱਥੋਂ ਆਪਾਂ ਇਸ ਹਿੱਸੇ ਨੂੰ ਵੀ ਹਾਫ ਕਰ ਲਾਂਗੇ।
ਇੱਥੋਂ ਆਪਾਂ ਫਰੰਟ ਦੀ ਦੇਣੀ ਹੈ ਤੇ ਇੱਥੋਂ ਆਪਾਂ ਬੈਕ ਦੀ ਗੁਲਾਈ ਦੇਣੀ। ਇੱਥੋਂ ਆਪਾਂ ਮਾੜਾ ਜਿਹਾ ਘੁਮਾ ਕੇ ਗੁਲਾਈ ਜਿਹੜੀ ਦੇ ਦਾਂਗੇ। ਠੀਕ ਹੈ ਜੀ, ਇਹ ਫਰੰਟ ਦੀ ਹੋਏਗੀ, ਆ ਜਿਹੜੀ ਬੈਕ ਦੀ। ਠੀਕ ਆ, I hope ਤੁਹਾਨੂੰ ਇਹ ਜਿਹੜੀ ਸਮਝ ਚੰਗੀ ਤਰ੍ਹਾਂ ਲੱਗ ਗਈ ਹੋਏਗੀ। ਜੇ ਫਿਰ ਵੀ ਕੋਈ ਡਾਊਟ ਹੋਏਗਾ ਤੇ ਤੁਸੀਂ ਕਲੀਅਰ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਠੀਕ ਆ ਜੀ, ਆ ਜਿਹੜੀ ਬੈਕ ਆ ਤੇ ਆ ਜਿਹੜੀ ਫਰੰਟ ਆ। ਹੁਣ ਇੱਥੇ ਕੀ ਕਰਾਂਗੇ ਆਪਾਂ, ਜਿਹੜੀ ਇਕੱਲੀ ਆਹ ਵਾਲੀ ਕਾਟ ਪਾਵਾਂਗੇ ਬੈਕ ਵਾਲੀ। ਹੁਣ ਜਿਹੜਾ ਆਪਾਂ ਪਿੱਛੇ ਵਾਲਾ ਪੱਲਾ ਹੈ ਉਹ ਚੁੱਕ ਦੇਵਾਂਗੇ ਤੇ ਆਪਾਂ ਸਿਰਫ ਅੱਗੇ ਵਾਲਾ ਹੀ ਰੱਖਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇੱਥੇ ਡਾਊਨ ਕੱਟ ਪਾਵਾਂਗੇ ਹਾਫ ਇੰਚ ਦੀ। ਠੀਕ ਹੈ ਜੀ, ਫਰੰਟ ਪੱਲੇ ਤੇ ਪਾਉਣੀ ਬਸ ਇਹ ਆਪਾਂ ਇੱਥੋਂ ਹਾਫ ਇੰਚ ਡਾਊਨ ਲਵਾਂਗੇ। ਇਹ ਆਪਾਂ ਇਸ ਲਈ ਪਾਉਂਦੇ ਆ ਕਿ ਜਿਹੜਾ ਆਪਣਾ ਗਲਾ ਹੈ ਨਾ, ਜਿਹਨਾਂ ਦਾ ਪਿੱਛੇ ਨੂੰ ਚਲੇ ਜਾਂਦਾ, ਇਸ ਕਰਕੇ ਆਪਾਂ ਹਾਫ ਇੰਚ ਦੀ ਜਿਹੜੀ ਡਾਊਨ ਕਾਟ ਪਾਉਂਦੇ ਆ। ਇੱਥੋਂ ਆਪਾਂ ਤਿਰਛਾ ਮਾਰਕ ਕਰ ਦਾਂਗੇ। ਇਹ ਓਨਲੀ ਫਰੰਟ ਪਾਰਟ ਤੇ ਪਏਗੀ ਜੀ। ਠੀਕ ਆ, ਹੁਣ ਆਪਾਂ ਫਰੰਟ ਦੀ ਆਪਣੀ ਜਿਹੜੀ ਫਰੰਟ ਦੀ ਕਾਟ ਪੈ ਗਈ। ਠੀਕ ਹੈ ਜੀ, ਹੁਣ ਆਪਾਂ ਅੱਗੇ ਕੀ ਕਰਾਂਗੇ, ਇੱਥੋਂ ਲਵਾਂਗੇ 7 ਇੰਚ ਡਾਊਨ। ਇੱਥੇ ਆਪਣੀ ਚੈਸਟ ਦੀ ਮਾਰਕਿੰਗ ਸੀ 10 ਇੰਚ ਤੇ। ਠੀਕ ਹੈ ਜੀ, ਹੁਣ ਆਪਾਂ ਡਾਊਨ ਆ ਗਏ। ਇੱਥੇ ਆਪਾਂ 9.5 ਤੇ ਮਾਰਕ ਲਗਾਵਾਂਗੇ। ਹਾਫ ਇੰਚ ਆਪਾਂ ਜਿਹੜੇ ਪਲੇਟ ਪਾਣੀ ਉਹਦੇ ਵਿੱਚ ਕੱਪੜਾ ਜਾਏਗਾ। ਠੀਕ ਹੈ ਜੀ। ਹੁਣ ਆਪਾਂ ਸਾਈਡ ਸੀਨ ਦੀ ਮਾਰਕਿੰਗ ਕਰਾਂਗੇ। ਸਾਈਡ ਸੀਨ ਆਪਾਂ ਜਿੰਨੀ ਵੀ ਲੰਬਾਈ ਹੋਵੇ ਉਹਦੇ ਅਕੋਰਡਿੰਗ ਰੱਖਦੇ ਹਾਂ। ਇੱਥੇ ਆਪਾਂ 16 ਇੰਚ ਜਿਹੜੀ ਸਾਈਡ ਸੀਨ ਲਵਾਂਗੇ। ਠੀਕ ਹੈ ਜੀ। ਇੱਥੇ ਹੁਣ ਆਪਾਂ 11 ਇੰਚ ਤੇ ਮਾਰਕਿੰਗ ਕਰਨੀ ਹੈ। ਹੁਣ ਇਹਨੂੰ ਮਿਲਾ ਦਾਂਗੇ। ਇਹ ਆਪਣੀ ਫਿਟਿੰਗ ਦੀ ਮਾਰਕਿੰਗ ਹੈ ਜੀ। ਹੁਣ ਆਪਾਂ ਇਹਦੇ ਵਿੱਚ 1.5 1.5 ਇੰਚ ਐਕਸਟਰਾ ਜਿਹੜਾ ਮਾਰਜਿਨ ਛੱਡਾਂਗੇ, ਜਿਹੜਾ ਇੱਥੇ ਆਪਣੀ ਸੀਨ ਲੱਗੇਗੀ, ਇਹ ਐਕਸਟਰਾ ਕੱਪੜਾ ਹੋਏਗਾ 1.5 1.5 ਇੰਚ ਤੇ। ਇਹਨੂੰ ਆਪਾਂ ਕੱਟ ਕਰ ਦਾਂਗੇ। ਹੁਣ ਆਪਾਂ ਫਰੰਟ ਪਲੇਟ ਦੀ ਮਾਰਕਿੰਗ ਕਰਾਂਗੇ। ਇਹ ਆਪਾਂ ਕਰਾਂਗੇ 12 ਇੰਚ ਤੇ 3.5 ਆਪਾਂ ਇੱਧਰ ਗੈਪ ਰੱਖਾਂਗੇ। 7.5 ਇੰਚ ਦਾ ਆਪਾਂ ਜਿਹੜਾ ਪਲੇਟ ਪਾਵਾਂਗੇ, ਇੱਥੇ ਫੇਰ 3.5। ਇਹ ਆਪਾਂ ਇੱਕ ਸਟ੍ਰੇਟ ਲਾਈਨ ਬਣਾ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਇਹ ਪਲੇਟ ਦਾ ਹਾਫ ਕਰ ਲਾਂਗੇ। ਹਾਫ ਇੰਚ ਹੀ ਇੱਥੇ ਮਾਰਕਿੰਗ ਕਰਾਂਗੇ ਤੇ ਹਾਫ ਹੀ ਇੱਧਰ ਵਾਲੀ ਸਾਈਡ। ਇਹਨੂੰ ਸਟ੍ਰੇਟ ਲਾਈਨ ਡਰਾ ਕਰ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਆ ਜਿਹੜਾ ਕੀਤਾ ਇਹਨੂੰ ਇੱਦਾਂ ਤਿਰਛਾ ਜੋੜ ਲਾਂਗੇ। ਇਹ ਆਪਣੀ ਪਲੇਟ ਦੀ ਨਿਸ਼ਾਨੀ, ਇੱਦਾਂ ਹੀ ਦੂਜੀ ਸਾਈਡ ਪਲੇਟ ਦੀ ਨਿਸ਼ਾਨੀ ਲਗਾ ਦਾਂਗੇ। ਠੀਕ ਆ ਜੀ। ਇਹ ਆਪਣਾ ਹੈਗਾ ਫਰੰਟ ਪਾਰਟ। ਹੁਣ ਇਸ ਨੂੰ ਆਪਾਂ ਚੱਕ ਦਾਂਗੇ।
ਜਿਹੜਾ ਆਪਾਂ ਬੈਕ ਪਾਰਟ ਕੱਟ ਕੀਤਾ ਸੀ, ਹੁਣ ਉਹਦਾ ਜਿਹੜਾ ਬੈਕ ਗਲਾ ਉਹ ਕੱਟ ਕਰਾਂਗੇ। ਬੈਕ ਗਲਾ ਆਪਾਂ 2.5 ਇੰਚ ਤੇ 5 ਇੰਚ ਨੀਚੇ ਨੂੰ ਇਹਨੂੰ ਬਾਕਸ ਕ੍ਰੀਏਟ ਕਰ ਲਾਂਗੇ। ਇੱਥੇ ਆਪਾਂ ਗੁਲਾਈ ਦੇ ਦਾਂਗੇ। ਇਦਾਂ ਹੀ ਜਿੱਦਾਂ ਦੂਜੀ।